ਰਹਿਣ ਦੋ ਰਹਿਣ ਦੋ
ਇੱਕ ਮਿੰਟ ਲੋ ਜੀ
ਇਹਨਾਂ ਪਹਿਲਾਂ ਕਿਹਾ ਇੱਥੋਂ ਕਿ ਤੁਹਾਡੇ ਲੋਨ ਮਾਫ ਤੁਹਾਡੇ ਲੋਨ ਮਾਫ ਆਹ ਵਾਲਿਆਂ ਨੇ ਅੱਜ ਇੱਥੇ ਨਾ ਏਕਤਾ ਯੂਨੀਅਨ ਕੀ ਕਹਿੰਦੇ ਆ ਏਕਤਾ ਯੂਨੀਅਨ ਵਾਲਿਆਂ ਨੇ।
ਕਿਹਨਾਂ ਨੇ ਕਿਹਾ? ਕੀ ਨਾਂ ਕੀ ਉਹਨਾਂ ਦਾ ਨਾ ਅਸੀਂ ਇੱਕ ਤਾਂ ਯੂਨੀਅਨ ਵਾਲਿਆਂ ਦਾ
ਏਕਤਾ ਯੂਨੀਅਨ ਵਾਲਿਆਂ ਨੇ ਕਿਹਾ ਤੁਹਾਡੇ ਲੋਨ ਮਾਫ, ਤੁਹਾਡੇ ਲੋਨ ਕਾਰਡ ਜੇ ਕੱਢ ਯਾਰ ਤੁਹਾਡੇ ਠੀਕ ਹੈ ਉਹ ਦਫ਼ਤਰ ਹੈ ਇੱਕ ਮਿੰਟ ਦੱਸਦੀ ਆ
ਕੋਈ ਪੱਕ ਕੋਈ ਪੱਕਾ ਬੰਦਾ ਕੋਈ ਪੱਕਾ ਬੰਦਾ ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਇਹਨਾਂ ਨੇ ਫਾਰਮ ਜੇ ਭਰਾ ਕੇ ਆਹ ਪਰਚੀਆਂ ਆਈਆਂ ਦੇਤੀਆਂ ਇਹਨਾਂ ਨੇ ਆ ਫੜ ਫੋਨ।
ਸ਼ਾਰਟ ਕਰ ਸਿੱਧਾ ਕਰੋ ਸਿੱਧਾ ਕਰੋ
ਇਹਨਾਂ ਨੇ ਕਿਹਾ
ਆ 50 50 ਰੁਪਏ ਲੈ ਕੇ ਇਹਨਾਂ ਨੇ ਤੇ ਆ ਦੇ
ਅੱਛਾ ਇੰਟੈਕ ਵਾਲਿਆਂ ਨੇ। ਅੱਛਾ ਜੀ, ਫੋਟੋ ਕਰ ਲਓ ਸਕੇਲ ਕਰ ਲਓ ਸਕੇਲ ਕਰ ਲਓ
ਫਿਰ ਵੀਰ ਇੱਕ ਇੱਕ ਮਿੰਟ ਮੈਂ ਇੱਕ ਮਿੰਟ ਮੈਂ ਬਸ ਗੱਲ ਕਰ ਸਕਦੀ
ਹਾਂਜੀ ਭੈਣ ਜੀ।
ਮੇਰਾ ਨਾਂ ਕਰਨਵੀਰ। ਮਸਲਾ ਸਰ ਇਹ ਆ, ਅਸੀਂ ਕੋਈ ਲੜਨਾ ਨਹੀਂ ਕਿਸੇ ਨਾਲ, ਠੀਕ ਆ? ਅਸੀਂ ਵੀ ਤੁਹਾਡੇ ਵਾਂਗ ਹੀ ਆ। ਮਸਲਾ ਇਹ ਕਿ ਇਹਨਾਂ ਪਹਿਲਾਂ ਸਾਨੂੰ 12 ਤਰੀਕ ਨੂੰ ਕਿੰਨੇ ਚ ਤਿੰਨ ਚਾਰ ਮਹੀਨੇ ਹੋ ਗਏ ਆ ਰੌਲਾ ਪਿਆ ਜੀ, ਲੋਨ ਮਾਫ, ਲੋਨ ਮਾਫ, ਲੋਨ ਮਾਫ, ਠੀਕ ਆ? ਇਹਨਾਂ ਪਹਿਲਾਂ ਅਸੀਂ ਆਏ, ਇਹਨਾਂ ਨੇ 50 50 ਦੇ ਕੇ ਸਾਨੂੰ ਆਹ ਲੈ ਲਿਆ, ਠੀਕ ਆ? ਕਿਸੇ ਤੋਂ ਹਜ਼ਾਰ ਹਜ਼ਾਰ ਲੈ ਲਿਆ, ਕਿਸੇ ਤੋਂ 5 500 ਰੁਪਇਆ ਲੈ ਲਿਆ ਇਹਨਾਂ ਨੇ ਫਾਰਮਾਂ ਦਾ, ਕਿਸੇ ਤੋਂ 15 1500 ਰੁਪਇਆ ਲੈ ਲਿਆ, ਠੀਕ ਆ? ਫਿਰ ਇਹਨਾਂ ਨੇ ਇਹ ਗੱਲ ਕਹੀ ਤੁਸੀਂ 31 ਤਰੀਕ ਨੂੰ ਆਇਓ, ਕਿਸੇ ਨੂੰ ਕਿਹਾ ਤਾਂ 29 ਨੂੰ ਆਇਓ, ਕਿਸੇ ਨੂੰ ਕਹਿੰਦੇ 5 ਨੂੰ ਆਇਓ, ਠੀਕ ਆ? ਅਸੀਂ ਇੱਥੇ ਆਏ, ਕਹਿੰਦਾ ਅਸੀਂ ਤਾਂ ਕਿਸੇ ਨੂੰ ਸੱਦਿਆ ਹੀ ਨਹੀਂ। ਇੱਕ ਮੈਂਬਰ ਨੂੰ ਭੁਲੇਖਾ ਪੈ ਗਿਆ, 10 ਮੈਂਬਰ ਨੂੰ ਭੁਲੇਖਾ ਪੈ ਗਿਆ, 30 ਮੈਂਬਰਾਂ ਨੂੰ ਭੁਲੇਖਾ ਪੈ ਗਿਆ, ਸਾਰੀ ਦੁਨੀਆ ਹੀ ਕਮਲੀ ਹੋ ਗਈ ਕਿ ਸਾਰਿਆਂ ਨੂੰ ਭੁਲੇਖਾ ਪੈ ਗਿਆ ਸੀ।
ਉਸ ਟਾਈਮ ਕੰਪਲੇਂਟ ਕਿਉਂ ਨਹੀਂ ਕਰਾਈ ਜੀ ਉਸ ਟਾਈਮ ਕੰਪਲੇਂਟ ਕਿਉਂ ਨਹੀਂ ਕਰਾਈ?
ਕੰਪਲੇਂਟ ਕਾਦੀ ਕਰਵਾਉਣੀ? ਉਹਨਾਂ ਨੇ ਸਾਨੂੰ ਇਹ ਕਿਹਾ ਕਿ ਮਹੀਨੇ ਨੂੰ ਆਇਓ, ਮਹੀਨੇ ਨੂੰ ਆਇਆ, ਤੁਹਾਡਾ ਲੋਨ ਸਭ ਮਾਫ ਹੋ ਜਾਊਗਾ
ਆ ਜਾਓ ਅੱਗੇ ਆ ਜਾਓ
ਤੁਹਾਡਾ ਲੋਨ ਮਾਫ ਹੋ ਜਾਊਗਾ ਅਸੀਂ ਉਹਨਾਂ ਦੀ ਕੰਪਲੇਂਟ ਕਿਉਂ ਕਰਵਾਉਣੀ ਸੀ ਅਸੀਂ ਅੱਜ ਪਹਿਲੀ ਵਾਰ ਆਏ ਅਸੀਂ ਆ ਕੇ ਆ ਅਸੀਂ ਆ ਕੇ
ਅੱਜ ਜਦੋਂ ਅਸੀਂ ਇੱਥੇ ਆਏ ਨਾ ਸਾਨੂੰ ਕਹਿੰਦੇ ਅਸੀਂ ਤੇ ਕਿਹਾ ਹੀ ਨਹੀਂ ਕਿਸੇ ਨੂੰ, ਤੁਹਾਨੂੰ ਕਿੰਨੇ ਸੱਦਿਆ ਇੱਥੇ? ਬੂਹਾ ਬੰਦ ਕਰਕੇ ਉੱਥੇ
ਇੱਕ ਮਿੰਟ
ਠੀਕ ਹੈ, ਅਸੀਂ ਆ ਕੇ ਆ ਟੋਕਨ ਵੇਖਿਆ ਵੀ ਹੈ ਕੀ ਚੀਜ਼ ਆ ਇਹ ਹਾਂ, ਇੱਥੇ ਇੱਕ ਨੀਲੀ ਪੱਗ ਬੰਨੀ ਸਾਡੇ ਨਾਲ ਹੀ ਸੀ, ਹੁਣ ਉਹ ਭਾਵੇਂ ਸਾਈਡ ਤੇ ਹੋ ਗਿਆ ਹੋਵੇ ਠੀਕ ਆ?
ਸਾਨੂੰ ਉਸ ਬੰਦੇ ਦਾ ਨਾਂ ਪਤਾ ਵੇ।
ਅਸੀਂ ਆਈਆਂ ਦੋਵੇਂ ਭੈਣਾਂ ਪਹਿਲੇ ਦਿਨ ਅੱਜ ਠੀਕ ਆ?
ਨਾ ਦਾ ਨਹੀਂ ਸਾਨੂੰ ਪਤਾ ਉਹਦਾ ਕੀ ਹੈਗਾ
ਸਾਨੂੰ ਨਾਮ ਦਾ ਨਹੀਂ ਪਤਾ, ਠੀਕ ਆ? ਇੱਥੇ ਇੱਕ ਲੇਡੀਜ਼, ਦੋ ਬੈਨ ਜੋ ਜੈਂਟਸ ਆ, ਜਿਨ੍ਹਾਂ ਨੇ ਆ ਪੈਸੇ ਇਕੱਠੇ ਕਰਕੇ ਆ ਚੀਜ਼ ਦੇ
ਪਰਚੀਆਂ ਪੈਸੇ ਲੈ ਲੈ ਕੇ ਤੇ ਆ ਪਰਚੀਆਂ ਕੱਟ ਕਰਕੇ ਦਿੱਤੀਆਂ ਇਹਨਾਂ ਨੇ
ਕਿ ਤੁਹਾਡੇ ਜਿਹੜੇ ਪੈਸੇ ਪਰਚੀ ਲਈ ਆ, ਪੈਸੇ ਤਾਂ ਚਲੋ ਵਾਪਸ ਹੋ ਸਕਦੇ ਆ, ਪਰ ਤੁਹਾਡਾ ਨੁਕਸਾਨ ਕੀ ਹੋਇਆ ਇਹਦੇ ਨਾਲ?
ਸਾਡਾ ਨੁਕਸਾਨ ਤਿੰਨ ਤਿੰਨ ਮਹੀਨੇ ਕਿਸ਼ਤਾਂ ਰੋਕ ਗਈਆਂ ਮੈਂਬਰਾਂ
ਨੁਕਸਾਨ ਸਾਡਾ 2 ਮਹੀਨੇ ਹੋ ਗਏ ਅਸੀਂ ਕਿਸ਼ਤਾਂ ਨਹੀਂ ਤਾਰੀਆਂ
ਇੱਕ
ਦੀਆਂ
ਸਾਨੂੰ ਜਿਹੜਾ ਵਿਆਜ ਪਿਆ ਉਹ ਜਿਹੜੀਆਂ ਕਿਸ਼ਤਾਂ ਸਾਡੀਆਂ ਰੁਕੀਆਂ, ਉਹਨਾਂ ਦਾ ਜਿਹੜਾ ਹੁਣ ਸਾਨੂੰ ਵਿਆਜ ਪਿਆ ਉਹ ਕਿੰਨੇ ਦੇਣਾ
ਬੋਲੋ ਇੱਕ ਬੋਲੋ ਇੱਕ ਬੋਲੋ ਇੱਕ ਬੋਲੋ।
ਸਿੰਬਲ ਖਰਾਬ ਹੋ ਗਿਆ ਸਾਡਾ ਸਾਡੇ ਬੱਚੇ ਬਾਹਰ ਅੰਦਰ ਨਹੀਂ ਜਾਣਾ ਕੱਲ ਸਾਨੂੰ ਜ਼ਰੂਰਤ ਨਹੀਂ ਕਿਤੇ ਹੋਰ ਪੈਸੇ ਦੀ।
ਵਾ ਸਿੰਬਲ ਸਾਡਾ ਖਰਾਬ ਹੋ ਗਿਆ ਸਾਨੂੰ ਬਲੌਕ ਕਰਤਾ ਉਹਨਾਂ ਨੇ।
ਉਹਨੇ ਕਿਸ ਅਥਾਰਟੀ ਨਾਲ ਕਰਜ਼ਾ ਮਾਫ ਕਰਾ ਰਿਹਾ ਸੀਗਾ ਉਹ?
ਸਾਨੂੰ ਨਹੀਂ ਪਤਾ ਕੀ ਅਥਾਰਟੀ। ਅਸੀਂ ਦੋਵੇਂ ਭੈਣਾਂ ਅੱਜ ਆਈਆਂ ਸੀ, ਠੀਕ ਆ? ਸਾਨੂੰ ਅਸੀਂ ਅੱਜ ਆਏ ਤੇ ਅਸੀਂ ਇਹ ਮੇਨ ਮੁੱਦਾ ਉਠਾਇਆ, ਸਾਨੂੰ ਕਿਸੇ ਦੀ ਕਿਸੇ ਅਥਾਰਟੀ ਦਾ ਕੋਈ ਪਤਾ ਨਹੀਂ ਆ
ਨਹੀਂ ਅੱਜ ਤੁਸੀਂ ਵਰਦੀ ਧਰਨਾ ਜਿਹਾ ਲਾਇਆ ਹੈਗਾ ਜੇ ਤੁਹਾਡੀ ਕਾਰਵਾਈ ਨਹੀਂ ਤੇ ਫਿਰ ਕੀ ਕਰੋਗੇ
ਕਰਨਾ ਇਸੇ ਕਰਕੇ ਲੈ ਕੇ ਸਾਨੂੰ ਉਹ ਦੱਸਣ ਹੁਣ।
ਸਾਨੂੰ
ਇੱਧਰ ਆਇਓ ਸਾਰੇ ਹੈ ਹੈ ਵੀ ਕਰੋ ਪਿੱਟੋ ਨਹੀਂ ਦਿੰਦੇ ਲੋ ਭਾਈ ਡਰੀ ਹੋ ਜਾਂਦੇ ਹੋ।
ਸਾਰਾ ਆਹ ਦਫ਼ਤਰ ਤੇ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕੀਤੀ ਜਾਵੇ ਇਹਨਾਂ ਦੇ। ਹੁਣ ਇਹਦੇ ਆਹ ਦਫ਼ਤਰ ਦੇ ਫਿਰ ਉਹਦੀ
ਸਾਰੇ ਇਹਨਾਂ ਨੇ
ਆਹ ਦੇਖੋ ਜੀ, ਤਾਲਾ ਮਾਰ ਕੇ ਗਾਇਬ ਹੋ ਗਏ ਨੇ।
ਆ ਲੋਕੀ ਕਿੰਨੇ ਕਲਪਦੇ ਪਏ ਆ
ਬਹੁਤ ਵੇਖੋ ਜੀ ਵੇਖੋ ਬਹੁਤ ਲੋਕ ਪਰੇਸ਼ਾਨ ਹੈ ਜੀ ਬਹੁਤ ਬੜੀ ਦੁਨੀਆ ਪਰੇਸ਼ਾਨ ਹੈ ਜੀ।
ਮੈਂ ਬੜਾ ਕਰ ਲੋ
ਇਹਨਾਂ ਦੇ ਕਾਨੂੰਨੀ ਕਾਰਵਾਈ ਕਰੋ ਸਖਤ ਤੋਂ ਸਖਤ।
ਦੇਖੋ ਕਿੰਨੀ ਦੁਨੀਆ ਆਈ ਹੈ ਕਿੰਨੀ ਪਬਲਿਕ ਆਈ ਹੈ। ਦੇਖੋ ਜੀ
ਕਿਸੇ ਨੇ ਮਟਰ ਤੋੜ ਕੇ ਪੈਸੇ ਦਿੱਤੇ ਕਿਸੇ ਨੇ ਕਿੱਦਾਂ ਦਿੱਤੇ ਵਿਚਾਰਿਆਂ ਨੇ ਤਰਲੇ ਲੈ ਲੈ ਜੀ ਬੜੀ ਦੁਨੀਆ ਪਰੇਸ਼ਾਨ ਹੈ ਜੀ ਇਹਨਾਂ ਦੇ ਕਾਨੂੰਨੀ ਕਾਰਵਾਈ ਕਰੋ ਸਖਤ ਤੋਂ ਸਖਤ।
ਮੈਂ ਬੜਾ ਕਰ ਲੋ ਦੇਖੋ ਕਿੰਨੀ ਦੁਨੀਆ ਆਈ ਹੈ ਕਿੰਨੀ ਪਬਲਿਕ ਆਈ ਹੈ ਦੇਖੋ ਜੀ ਪੁਲਿਸ ਵਾਲੇ ਕਾਰਵਾਈ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ ਵਗੈਰਾ।
ਕਿਸੇ ਨੇ ਮਟਰ ਤੋੜ ਕੇ ਪੈਸੇ ਦਿੱਤੇ ਕਿਸੇ ਨੇ ਕਿੱਦਾਂ ਦਿੱਤੇ ਵਿਚਾਰਿਆਂ ਨੇ ਤਰਲੇ ਲੈ ਲੈ ਜੀ।
ਸਾਨੂੰ ਰੋਜ਼ ਦਿਹਾੜੀ।